ਕਹਈ ਨਾਦਾਰੀ ਦੂਰੇ ਕੀ ਬੜਾਈਂ ਦਾ ਇਮਤ ਲਾਈ ਨਾਦਾਰੀ ਦਾਨ ਕੀ ਬੜਾਈਂ ਨਾਦਾਰੀ ਦਾਨ ਕੀ ਇਮਤ ਲਈ ਨਾਦਾਰੀ じゃ ਹਾਂਜੀ ਸਭ ਤੋਂ ਪਹਿਲਾਂ ਦਾ ਤੁਹਾਨੂੰ ਸਾਰਿਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਪਿਆਰ ਭਰੀ ਸასი ਸ਼ਕਾਲ ਜਿੱਥੋਂ ਤੱਕ ਵੀ ਤੁਸੀਂ ਦੇਖ ਰਹੇ ਹੋ ਜਿੱਥੋਂ ਤੱਕ ਮੇਰੀ ਆਵਾਜ਼ ਜਾ ਰਹੀ ਹੈ ਹਾਂਜੀ ਬਿਲਕੁਲ ਜੀ ਮੈਂ ਅੱਜ ਇੱਥੇ ਦਰਬਾਰ ਸਾਹਿਬ ਮੱਥਾ ਟਿਕਣ ਆਇਆ ਸੀ ਔਰ ਮੈਂ ਰਸਤੇ 'ਚ ਵੀ ਸੋਚਦਾ ਹੁੰਦਾ ਸੀਗਾ ਮੈਂ ਕਿਾ ਜਿੰਨਾ ਚਿਰ ਜਦੋਂ ਤੁਸੀਂ ਇੰਡੀਆ ਆਉਂਦੇ ਨਾ ਮੈਂ ਸਪੈਸ਼ਲੀ ਜਦੋਂ ਮੈਂ ਜਦੋਂ ਇੰਡੀਆ ਆਉਂਦਾ ਤੇ ਮੈਨੂੰ ਉਹਨਾਂ ਚਿਰ ਯਕੀਨ ਜੈ ਨਹੀਂ ਹੁੰਦਾ ਮੈਂ ਇੰਡੀਆ ਆਇਆ ਜਿੰਨਾ ਚਿਰ ਮੈਂ ਦਰਬਾਰ ਸਾਹਿਬ ਬਣ ਕੇ ਮੱਥਾ ਨਾ ਟੇਕਾਂ ਉਹਨਾਂ ਚਿਰ ਤਸੱਲੀ ਜੇ ਨਹੀਂ ਹੁੰਦੀ ਹੈ ਨਾ ਤੇ ਇੱਥੋਂ ਮੱਥਾ ਟੇਕ ਕੇ ਫਿਰ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਇੰਡੀਆ ਆਏ ਆ ਸੋ ਬਿਲ ਖਿਆਲ ਚ ਸਾਰੇ ਇਨਆਰ ਇਸ ਦੀ ਸੇਮ ਹੀ ਰੂਹ ਹੈ ਕਿ ਜਦੋਂ ਵੀ ਆਉਣ ਕਦੋਂ ਉਹਨਾਂ ਦਾ ਪ੍ਰੋਗਰਾਮ ਬਣਦਾ ਤੇ ਕਦੋਂ ਆਣ ਕੇ ਤੇ ਦਰਬਾਰ ਸਾਹਿਬ ਬਣ ਕੇ ਦਰਸ਼ਨ ਕਰਨ ਸੋ ਮੈਂ ਅੱਜ ਕੋਈ ਗਾਣਾ ਗੀਤ ਜਾਂ ਮੈਂ ਫਿਲਮ ਜਾਂ ਕੋਈ ਪ੍ਰਮੋਟ ਕਰਨ ਨਹੀਂ ਆਇਆ ਮੈਂ ਕਲਾਕਾਰਾਂ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਆਪਾਂ ਨੂੰ ਜ਼ਰੂਰੀ ਨਹੀਂ ਹੈਗਾ ਕਿ ਅਸੀਂ ਕੋਈ ਗਾਣਾ ਜਾਂ ਫਿਲਮ ਪ੍ਰਮੋਟ ਕਰਨੀ ਆਈਏ ਵੈਸੇ ਵੀ ਜਦੋਂ ਆਉਣੇ ਇੱਕ ਸ਼ਰਧਾ ਤੇ ਸਤਿਕਾਰ ਦੇ ਨਾਲ ਇੱਥੇ ਆਣ ਕੇ ਨਿਮਰਤਾ ਦੇ ਨਾਲ ਮੱਥਾ ਟੇਕਣਾ ਚਾਹੀਦਾ ਔਰ ਕਾਲੀ ਨਹੀਂ ਕਰਨੀ ਚਾਹੀਦੀ ਇੰਦਾ ਨਹੀਂ ਹੈਗਾ ਕਿ ਚਾਰ ਬੰਦੇ ਨਾਲ ਤੁਸੀਂ ਸਿਕਿਉਰਿਟੀ ਦੇ ਲੈ ਕੇ ਆਓ ਜਾਂ ਹੋਰ ਤੁਸੀਂ ਸੰਗਤ ਨੂੰ ਪਰੇ ਔਰੇ ਕਰੋ ਕੋਈ ਇੱਥੇ ਤਾਂ ਸਾਨੂੰ ਕਿਸੇ ਤੋਂ ਕੋਈ ਖਤਰਾ ਨਹੀਂ ਹੈ ਸਾਨੂੰ ਇੱਥੇ ਬੜੀ ਨਿਮਰਤਾ ਔਰ ਸ਼ਰਧਾ ਤੇ ਸਤਿਕਾਰ ਨਾਲ ਆਉਣਾ ਮੈਂ ਤਾਂ ਜਦੋਂ ਪ੍ਰਕਰਮਾਂ 'ਚ ਜਾਣ ਤੋਂ ਪਹਿਲਾਂ ਪੈਰ ਧੋ ਲੈਨੇ ਆਂ ਯੋਗ ਮੈਨੂੰ ਤਾਂ ਲੱਗਦਾ ਕਿ ਬਸ ਇਦੋਂ ਪਰੀ ਦੁਨੀਆ ਹੈ ਨਹੀਂ ਹੁਣ ਸੋ ਮੈਂ ਬੜੀ ਸ਼ਰਧਾ ਤੇ ਸਰਕਾਰ ਨਾਲ ਜਿੱਥੇ ਮੱਥਾ ਟੇਕਿਆ ਸਰ ਦੇਖਿਆ ਮੈਂ ਕੋਈ ਵੀ ਕੋਈ ਫਿਲਮ ਕਾਸਟਿੰਗ ਆਉਂਦੀ ਤਾਂ ਆਪਣੇ ਨਾਲ ਬੌਂਸਰ ਲੈ ਕੇ ਆਉਂਦੀ ਹੈ ਔਰ ਛੇਤੀ ਵੀਆਈਪੀ ਕੀਤਾ ਜਾਂਦਾ ਉਹਨਾਂ ਨੂੰ ਵੀ ਛੇਤੀ ਛੇਤੀ ਨਿਕਲੀ ਹੈ ਇੱਥੋਂ ਕਿਵੇਂ ਲੱਗਦਾ ਕਿ ਨਿਮਰਤਾ ਦੇ ਨਾਮ ਨਾਲ ਜਿਵੇਂ ਆਮ ਸੰਗਤ ਦੇ ਰੂਪ ਚਾਹਣਾ ਚਾਹੀਦਾ ਆਉਣੀ ਇੰਦਾ ਚਾਹੀਦਾ ਉਹ ਮਤਲਬ ਆਪਾਂ ਤਾਂ ਬਾਬਾ ਜੀ ਦੇ ਘਰੇ ਆਉਣਾ ਆਪਾਂ ਉਹਨਾਂ ਦੇ ਦਰਸ਼ਨ ਕਰਨ ਆਉਣਾ ਸਾਨੂੰ ਲਾਈਨ ਚ ਲਾ ਕੇ ਜੋ ਆਊਗਾ ਸਰ ਲੋਕ ਸਾਡੇ ਲਈ ਲਾਈਨਾਂ ਲੈ ਕੇ ਲਾ ਕੇ ਸਾਡੇ ਸ਼ੋਅ ਦੇਖਣ ਆਉਂਦੇ ਆ ਤੇ ਅਸੀਂ ਮਹਾਰਾਜ ਨੂੰ ਜਦੋਂ ਮੈਣ ਜਾਣੇ ਫਿਰ ਬਹੁਤ ਸਾਨੂੰ ਵੀ ਸਤਕਾਰ ਤੇ ਸ਼ਰਧਾ ਦੇ ਨਾਲ ਲਾਈਨ 'ਚ ਖੜਾ ਹੋਣਾ ਚਾਹੀਦਾ ਤਾਂ ਕਿ ਅਸੀਂ ਸਾਨੂੰ ਲੋਕ ਦੇਖਣ ਆਉਂਦੇ ਆ ਤੁਸੀਂ ਮਹਾਰਾਜ ਦੇ ਦਰਸ਼ਨ ਕਰਨ ਆਏ ਹੋ ਤਾਂ ਫਿਰ ਵੀ ਆਈਪੀ ਉੱਥੇ ਨਹੀਂ ਲਾਈਨ 'ਚ ਕੱਢ ਕੇ ਬੜੀ ਸਤਿ ਸ਼ਰਧਾ ਤੇ ਸਤਕਾਰ ਦੇ ਨਾਲ ਮੱਥਾ ਟੇਕੋ ਕੋਈ ਕਾਲੀ ਨਾ ਕਰੋ ਜੇ ਤੁਸੀਂ ਆਉਨੇ ਆ اچھا ਤੁਸੀਂ ਪ੍ਰੈਸ ਵਾਲੇ ਮੁੰਡੇ ਸਾਰੇ ਜਿਹਨੇ ਵਾਰੀ ਵੀ ਜਦੋਂ ਆਉਨੇ ਆ ਮੈਂ ਤੁਹਾਨੂੰ ਵੀ ਜੇ ਤਰੀਕਾ ਨਹੀਂ ਮੇਰੇ ਕੋਲ ਟਾਈਮ ਨਹੀਂ ਹੈ ਮੇਰੇ ਕੋਲ ਨਹੀਂ ਟਾਈਮ ਹੈਗਾ ਤੁਸੀਂ ਵੀ ਇੱਕ ਆਪਣਾ ਕੰਮ ਕਰਦੇ ਹੋ ਆਪਣੀ ਜੌਬ ਨਿਭਾ ਰਹੇ ਹੋ ਤੁਹਾਨੂੰ ਵੀ ਪ੍ਰੋਪਰ ਟਾਈਮ ਦੇਣਾ ਚਾਹੀਦਾ ਆਰਟਿਸਟ ਨੂੰ ਤਾਂ ਕਿ ਤੁਸੀਂ ਵੀ ਸ਼ਵੇਰ ਦੇ ਇੰਨੇ ਟਾਈਮ ਦੇ ਇੱਥੇ ਖੜੇ ਹੋ ਕਿਉਂਕਿ ਡੇਢ ਦੋ ਘੰਟੇ ਟਾਈਮ ਲੱਗ ਜਾਂਦਾ ਮੱਥਾ ਟੇਕਣ ਦੇ ਲਈ ਸੋ ਮੈਂ ਤਾਂ ਹਮੇਸ਼ਾ ਇਹ ਇਹੀ ਗੱਲ ਕਰੂੰਗਾ ਕਿ ਜਦੋਂ ਵੀ ਤੁਸੀਂ ਆਉਨੇ ਆ ਟਾਈਮ ਕੱਢ ਕੇ ਆਓ ਸਤਕਾਰ ਦੇ ਨਾਲ ਇਸ ਘਰ ਦੇ ਵਿੱਚੋਂ ਕਦੇ ਵੀ ਕੋਈ ਖਾਲੀ ਨਹੀਂ ਜਾਂਦਾ ਸ਼ਰਧਾ ਤੇ ਸਤਕਾਰ ਨਾਲ ਦਿਓ ਹਾਂਜੀ ਸਰੋਤਿਆ ਲਈ ਨਵਾਂ ਕੀ ਲੈ ਕੇ ਆਇਆ ਹਾਂ ਬਿਲਕੁਲ ਮੈਂ ਪਹਿਲੀ ਗੱਲ ਦੱਸਾਂਗੇ ਨਵੇਂ ਸਾਲ ਚ ਮਤਲਬ ਅੱਜ 29 ਹੋ ਗਈ 30 ਹੋ ਗਈ ਅੱਜ ਐਂਡ ਜਨਵਰੀ ਹੋਈ ਅੱਲੇ ਤਾਂ ਨਵੇਂ ਸਾਲ ਚ ਮੈਂ ਪਹਿਲੀ ਵਾਰੀ ਇੰਡੀਆ ਆਇਆ ਸੋ ਵੈਸੇ ਵੀ ਜਦੋਂ ਆਉਣੇ ਉਦੋਂ ਵੀ ਮੱਥਾ ਟੇਕਦੇ ਪਰ ਨਵੇਂ ਸਾਲ ਦਾ ਸੀਗਾ ਮੇਰਾ ਕਿ ਸਿੱਧਾ ਜਾ ਕੇ ਪਹਿਲੋ ਦਰਬਾਰ ਸਾਹਿਬ ਮੱਥਾ ਟੇਕੀ ਉੱਥੋਂ ਉਹ ਟਾਸਰਾ ਲਈ ਇਹ ਬਾਬੇ ਦਾ ਸੋ ਨਵਾਂ ਗੀਤ ਜਿਹੜਾ ਜੀ ਉਹ ਰੈਡੀ ਹੈ ਤੇ ਉਹ ਅਸੀਂ ਹੁਣ ਮੈਂ ਅਗਲੀ ਵਾਰ ਜਦੋਂ ਆਵਾਂਗਾ ਅਸੀਂ ਮਾਰਚ ਦੇ ਐਂਡ ਵਿਸਾਖੀ ਤੋਂ ਪਹਿਲੋਂ ਪਹਿਲੋਂ ਅਸੀਂ ਉਹਨੂੰ ਕਰਾਂਗੇ ਬਾਕੀ ਸਾਡੀ ਜਿਹੜੀ ਫਿਲਮ ਹੈ ਲੇਖ ਉਹ ਵੀ ਰੈਡੀ ਆ ਉਹ ਕੁਝ ਕਰਨਾ ਕਰਕੇ ਅਸੀਂ ਉਹ ਪਿਛਲੇ ਸਾਲ ਕਰ ਨਹੀਂ ਸਕੇ ਤੇ ਹੁਣ ਉਹਨੂੰ ਵੀ ਵਿਸਾਖੀ ਤੱਕ ਅਸੀਂ ਉਹਨੂੰ ਰਿਲੀਜ਼ ਕਰਾਂਗੇ ਪੰਜਾਬੀ ਸਿਨੇਮਾ ਉਚਾਈਆਂ ਤੇ ਜਾ ਰਿਹਾ ਕੀ ਕਹਿਣਾ ਚਾਹੋਗੇ ਪੰਜਾਬੀ ਸਿਨੇਮਾ ਬਹੁਤ ਵਧੀਆ ਕਰ ਲਿਆ ਜੀ ਸਾਡੀ ਪੰਜਾਬੀ ਲਈ ਕੋਈ ਵੀ ਜਿਹੜਾ ਵੀ ਕੁਝ ਕੋਈ ਖੁਸ਼ ਵੀ ਕੋਈ ਕਰਦਾ ਸਾਨੂੰ ਬਹੁਤ ਚੰਗਾ ਲੱਗਦਾ ਹੈ ਔਰ ਉਹਦੀ ਸਪੋਰਟ ਕਰਨੀ ਚਾਹੀਦੀ ਆ ਤੁਸੀਂ ਸਾਰੇ মিডিਏ ਨੂੰ ਔਰ ਜਿੰਨੇ ਵੀ ਸਰੋਤੇ ਸੁਣ ਰਹੇ ਆ ਦਰਸ਼ਕ ਦੇਖ ਰਹੇ ਆ ਜਦੋਂ ਕੋਈ ਕਿਸੇ ਦਾ ਗੀਤ ਆਉਂਦਾ ਜਾਂ ਜਦੋਂ ਕੋਈ ਗੀਤ ਗੀਤ ਕੋਈ ਹਿੱਟ ਹੁੰਦਾ ਤੇ ਉਹ ਚੰਗਾ ਗੀਤ ਸੁਣੋ ਚੰਗੀ ਗਾਇਕੀ ਨੂੰ ਪਿਆਰ ਦਿਓ ਚੰਗੀਆਂ ਫਿਲਮਾਂ ਨੂੰ ਪਿਆਰ ਦਿਓ ਜਦੋਂ ਕੋਈ ਫਿਲਮ ਚੰਗੀ ਹਿੱਟ ਹੁੰਦੀ ਉਹਦੇ ਵਰਗੇ 10 ਫਿਲਮਾਂ ਹੋਰ ਬੰਦੇ ਪ੍ਰੋਡੂਸਰ ਖੜੇ ਹੁੰਦੇ ਆ ਕਿ ਯਾਰ ਇਦਾਂ ਦੀ ਫਿਲਮ ਬਣਾਉਣੀ ਚਾਹੀਦੀ ਹੈ ਸੋ ਸਾਨੂੰ ਸਾਰਿਆਂ ਨੂੰ ਰਲ ਕੇ ਸਪੋਰਟ ਕਰਨੀ ਚਾਹੀਦੀ ਔਰ ਵੱਧ ਤੋਂ ਵੱਧ ਅਸੀਂ ਚਾਹੁੰਦੇ ਆ ਕਿ ਪੰਜਾਬੀ ਮਾਂ ਬੋਲੀ ਦੀ ਜਿੱਥੋਂ ਤੱਕ ਵੀ ਸੇਵਾ ਹੋ ਸਕੇ ਵੱਧ ਤੋਂ ਵੱਧ ਕਰਨੀ ਚਾਹੀਦੀ ਹੈ ਬਹੁਤ ਮਿਹਰਬਾਨੀ ਸਬਸਕ੍ਰਾਈਬ ਟੂ ਵਨ ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ